ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
America ਦੀ ਰਾਜਧਾਨੀ ਵਾਸ਼ਿੰਗਟਨ ਵਿੱਚ ਕਬਜ਼ੇ ਹਟਾਉਣ ਦੀਆਂ ਚੇਤਾਵਨੀਆਂ ਵਿਚਕਾਰ ਇੱਥੇ ਵ੍ਹਾਈਟ ਹਾਊਸ ਨੇੜੇ ਇੱਕ ਬਲਾਕ ਦੀ ਸੜਕ ਤੇ ਬਲੈਕ ਲਾਈਵਸ ਮੈਟਰ ਲਿਖੀ ਇੱਕ ਵੱਡੀ ਪੇਂਟਿੰਗ ਹਟਾਈ ਜਾਵੇਗੀ। ਵਾਸ਼ਿੰਗਟਨ ਦੀ ਮੇਅਰ ਮਿਊਰੀਅਲ ਬੋਸਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਕਾਂਗਰਸ ਦੋਵਾਂ ਤੋਂ ਕਬਜ਼ੇ ਦੇ ਸਬੰਧ ਵਿੱਚ ਚੇਤਾਵਨੀ ਮਿਲੀ ਸੀ। ਬੋਸਰ ਨੇ ਮੰਗਲਵਾਰ ਨੂੰ ਮੀਡੀਆ ਮੰਚ ਐਕਸ ਤੇ ਇਸ ਬਦਲਾਅ ਬਾਰੇ ਇਸ਼ਾਰਾ ਕਰਦਿਆਂ ਲਿਖਿਆ, ਇਸ ਪੇਂਟਿੰਗ ਨੇ ਲੱਖਾਂ ਲੋਕਾਂ ਨੂੰ ਪ੍ਰੇਰਿਤ ਕੀਤਾ ਹੈ, ਸਾਡੇ ਸ਼ਹਿਰ ਨੂੰ ਇੱਕ ਦਰਦਨਾਕ ਦੌਰ ਤੋਂ ਬਾਹਰ ਨਿਕਲਣ ਵਿੱਚ ਮਦਦ ਕੀਤੀ ਹੈ। ਪਰ ਹੁਣ ਅਸੀਂ ਕਾਂਗਰਸ ਦੀ ਬੇਬੁਨਿਆਦ ਦਖਲਅੰਦਾਜ਼ੀ ਤੋਂ ਖੱਜਲ ਖੁਆਰ ਹੋਣ ਦਾ ਜੋਖਮ ਨਹੀਂ ਉਠਾ ਸਕਦੇ। ਡੈਮੋਕ੍ਰੈਟ ਬੋਸਰ ਨੇ ਜੂਨ ਦੋ ਹਜ਼ਾਰ ਵੀਹ ਵਿੱਚ ਜਨਤਕ ਵਿਰੋਧ ਦੇ ਤੌਰ ਤੇ ਪੇਂਟਿੰਗ ਲਗਾਉਣ ਦਾ ਆਦੇਸ਼ ਦਿੱਤਾ ਸੀ ਅਤੇ ਚੌਰਾਹੇ ਦਾ ਨਾਮ ਬਦਲ ਕੇ ਬਲੈਕ ਲਾਈਵਸ ਮੈਟਰ ਪਲਾਜ਼ਾ ਰੱਖ ਦਿੱਤਾ ਸੀ। ਆਮ ਤੌਰ ਤੇ ਲੋਕਾਂ ਦੀਆਂ ਅੱਖਾਂ ਦੀਆਂ ਪੁਤਲੀਆਂ ਦਾ ਰੰਗ ਇੱਕ ਹੀ ਹੁੰਦਾ ਹੈ। ਜੇਕਰ ਕਿਸੇ ਦੀਆਂ ਅੱਖਾਂ ਕਾਲੀਆਂ ਹਨ ਤਾਂ ਉਹ ਹਮੇਸ਼ਾ ਕਾਲੀਆਂ ਹੀ ਦਿਖਾਈ ਦੇਣਗੀਆਂ। ਜੇਕਰ ਕਿਸੇ ਦੀਆਂ ਅੱਖਾਂ ਭੂਰੀਆਂ ਨੇ ਤਾਂ ਉਹ ਹਮੇਸ਼ਾ ਭੂਰੀਆਂ ਹੀ ਦਿਖਾਈ ਦੇਣਗੀਆਂ। ਅੱਖਾਂ ਦਾ ਰੰਗ ਕਦੇ ਨਹੀਂ ਬਦਲਦਾ। ਪਰ ਅਜਿਹਾ ਹੀ ਇੱਕ ਮਾਮਲਾ ਉੱਤਰ ਪ੍ਰਦੇਸ਼ ਦੇ ਬੁਲੰਦਸ਼ਹਿਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਛੋਟੇ ਬੱਚੇ ਦੀਆਂ ਅੱਖਾਂ ਦਾ ਰੰਗ ਸਮੇਂ-ਸਮੇਂ ਤੇ ਬਦਲਦਾ ਰਹਿੰਦਾ ਹੈ। ਇਸ ਬੱਚੇ ਦਾ ਵੀਡੀਓ ਇਸ ਸਮੇਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਵੀਡੀਓ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਬੱਚੇ ਦੀਆਂ ਅੱਖਾਂ ਦਾ ਰੰਗ ਉਸਦੇ ਕੱਪੜਿਆਂ ਦੇ ਰੰਗ ਅਨੁਸਾਰ ਬਦਲਦਾ ਹੈ। ਬੱਚੇ ਦਾ ਨਾਮ ਅੰਸ਼ ਦੱਸਿਆ ਜਾ ਰਿਹਾ ਹੈ। ਲੋਕ ਉਸ ਦੀਆਂ ਖੂਬਸੂਰਤ ਅੱਖਾਂ ਨੂੰ ਦੇਖਣ ਲਈ ਦੂਰ-ਦੂਰ ਤੋਂ ਆ ਰਹੇ ਨੇ। viralvideo ਵਿੱਚ ਦੱਸਿਆ ਗਿਆ ਹੈ ਕਿ ਜਦੋਂ ਵੀ ਬੱਚੇ ਦੀ ਮਾਂ ਉਸ ਨੂੰ ਕਿਸੇ ਖਾਸ ਰੰਗ ਦੇ ਕੱਪੜੇ ਪਾਉਂਦੀ ਹੈ ਤਾਂ ਉਸ ਦੀਆਂ ਅੱਖਾਂ ਦਾ ਰੰਗ ਵੀ ਉਹੀ ਹੋ ਜਾਂਦਾ ਹੈ। ਬੱਚੇ ਦੀਆਂ ਅੱਖਾਂ ਗੂੜ੍ਹੇ ਨੀਲਿਆਂ ਤੋਂ ਭੂਰੀਆਂ ਤੇ ਹਰੇ ਰੰਗ ਦੀਆਂ ਹੋ ਜਾਂਦੀਆਂ ਨੇ। ਬੱਚੇ ਦੀਆਂ ਇਸ ਚਮਤਕਾਰੀ ਅੱਖਾਂ ਆਲੇ ਦੁਆਲੇ ਰੰਗਾਂ ਅਨੁਸਾਰ ਰੰਗ ਬਦਲ ਲੈਂਦੀਆਂ ਨੇ। ਬੱਚੇ ਦੀਆਂ ਇਹਨਾਂ ਖੂਬਸੂਰਤ ਅੱਖਾਂ ਨੂੰ ਦੇਖ ਕੇ ਕੋਈ ਵੀ ਮੋਹਿਤ ਹੋ ਜਾਂਦਾ ਹੈ। ਹਰ ਕੋਈ ਜੋ ਬੱਚੇ ਨੂੰ ਦੇਖਦਾ ਹੈ, ਉਸ ਨੂੰ ਇੱਕ ਚਮਤਕਾਰ ਸਮਝਦਾ ਹੈ।
आंखें जो हैं सेम टू सेम, ये आप देख रहे हैं किस तरह से कलर जैसे कपड़े पहनते हैं वैसी ही आंखें इनकी हो जाती हैं।
ਇਸ ਅਵਿਸ਼ਵਾਸਯੋਗ ਘਟਨਾ ਨੂੰ ਕੈਦ ਕਰਨ ਵਾਲਾ ਇੱਕ ਵੀਡੀਓ ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਹਾਲਾਂਕਿ ਇਸ ਮਾਮਲੇ ਵਿੱਚ ਡਾਕਟਰਾਂ ਦਾ ਕਹਿਣਾ ਹੈ ਕਿ ਇਹ ਸਿਰਫ ਇੱਕ ਭਰਮ ਹੈ।
जैसे ब्लैक कलर डाला, ये दुपट्टा डाल दिया है और दुपट्टा डालने के बाद में ये आंखें ब्लैक होनी शुरू हो गई।
ਅੰਸ਼ ਦੀਆਂ ਅੱਖਾਂ ਇੰਨੀਆਂ ਆਕਰਸ਼ਕ ਨੇ ਕਿ ਲੋਕਾਂ ਦਾ ਇਸ ਬਾਰੇ ਉਲਝਣ ਪੈਣਾ ਸੁਭਾਵਿਕ ਹੈ।
ये देखिए।
ਪੰਜਾਬ ਸਰਕਾਰ ਤੇ ਸਿਹਤ ਵਿਭਾਗ ਨਸ਼ੇ ਦੇ ਖਾਤਮੇ ਅਤੇ ਸੂਬੇ ਨਸ਼ੇੜੀਆਂ ਨੂੰ ਨਸ਼ਾ ਮੁਕਤ ਕਰਨ ਲਈ ਮੈਡੀਕਲ ਇਲਾਜ ਯਾਨੀ ਕਿ ਨਸ਼ਾ ਛਡਾਊ ਕੇਂਦਰਾਂ ਰਾਹੀਂ ਇਲਾਜ ਕਰਵਾਉਣ ਲਈ ਕਮਰ ਕੱਸ ਰਹੀ ਹੈ।
ਰਾਜ ਸਰਕਾਰ ਦੇ ਸਿਖਰ ਤੇ ਸਿਹਤ ਵਿਭਾਗ ਦੇ ਨਸ਼ਾ ਛੁਡਾਊ ਕੇਂਦਰਾਂ ਤੇ ਮੁਲਾਜ਼ਮਾਂ ਦੀ ਮਦਦ ਤੋਂ ਬਿਨਾਂ ਇਹ ਕਾਮਯਾਬ ਨਹੀਂ ਹੋ ਸਕੇਗਾ, ਜਦੋਂ ਤੱਕ ਉਹ ਕਰਮਚਾਰੀ ਡਿਊਟੀ ਤੇ ਆ ਕੇ ਆਪਣਾ ਕੰਮ ਨਹੀਂ ਕਰਦੇ। ਅਸੀਂ ਗੱਲ ਕਰਨ ਜਾ ਰਹੇ ਹਾਂ ਸਰਕਾਰੀ ਹਸਪਤਾਲ ਜ਼ਿਲ੍ਹਾ ਕਪੂਰਥਲਾ ਦੇ ਨਸ਼ਾ ਛੁਡਾਊ ਕੇਂਦਰ ਦੀ, ਜਿੱਥੇ ਦਸ ਤੋਂ ਬਾਰਾਂ ਮੁਲਾਜ਼ਮਾਂ ਨੇ ਡਿਊਟੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਆਓ ਤੁਹਾਨੂੰ ਅਸੀਂ ਕਾਰਨ ਵੀ ਦੱਸਦੇ ਹਾਂ ਕਿ ਆਖਰ ਗੱਲ ਕੀ ਹੈ। ਜ਼ਿਲ੍ਹਾ ਕਪੂਰਥਲਾ ਦੇ ਸਰਕਾਰੀ ਹਸਪਤਾਲ ਨਸ਼ਾ ਛੁਡਾਊ ਕੇਂਦਰ ਵਿੱਚ ਕੰਮ ਕਰਦੇ ਦਸ ਦੇ ਕਰੀਬ ਮੁਲਾਜ਼ਮਾਂ ਨੂੰ ਪੰਜਾਬ ਸਿਹਤ ਵਿਭਾਗ ਨੇ ਪਿਛਲੇ ਪੰਜ ਮਹੀਨਿਆਂ ਤੋਂ ਤਨਖਾਹਾਂ ਨਹੀਂ ਦਿੱਤੀਆਂ। ਮੁਲਾਜ਼ਮਾਂ ਦਾ ਇਲਜ਼ਾਮ ਹੈ ਕਿ ਸਾਡਾ ਇੱਕ ਪਰਿਵਾਰ ਹੈ, ਸਾਡੇ ਕੋਲ ਬੱਚੇ ਨੇ, ਸਾਡੇ ਬਜ਼ੁਰਗ ਮਾਪੇ ਨੇ, ਅਸੀਂ ਬਿਨਾਂ ਤਨਖਾਹ ਤੋਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਿਵੇਂ ਕਰ ਸਕਦੇ ਹਾਂ।
ਜਿਹੜੇ ਕਿ ਕਹਿ ਲਓ ਕਿ ਬਾਹਰ ਖੜੇ ਆ, ਕੀ ਅੱਜ ਡਿਊਟੀ ਨਹੀਂ ਕਰਨੀ?
ਅਸੀਂ ਡਿਊਟੀ ਨਹੀਂ ਕਰਨੀ ਜੀ, ਸਾਨੂੰ ਪ੍ਰੋਪਰ ਪੰਜ ਮਹੀਨੇ ਹੋ ਗਏ ਆ, ਤਨਖਾਹ ਨਹੀਂ ਮਿਲ ਰਹੀ।
ਕਿਉਂ?
ਡੇਢ ਸਾਲ ਤੋਂ ਹੀ ਖੱਜਲ ਖਰਾਬ ਹੋ ਰਹੇ ਆ। ਕਦੀ ਇੱਕ ਮਹੀਨੇ ਦੀ ਪਾ ਦਿੰਦੇ, ਕਦੀ ਦੋ ਮਹੀਨੇ ਦੀ ਪਾ ਦਿੰਦੇ। ਹੁਣ ਤੇ ਪੰਜ ਮਹੀਨੇ ਹੋ ਗਏ ਆ, ਸਾਨੂੰ ਤਨਖਾਹ ਹੀ ਨਹੀਂ ਮਿਲ ਰਹੀ। ਅਸੀਂ ਘਰੇ ਆਪਣੇ ਬੱਚਿਆਂ ਦਾ ਗੁਜ਼ਾਰਾ ਕਿੱਦਾਂ ਕਰਾਂਗੇ?
ਮਤਲਬ ਕਿ ਕਿੰਨੇ ਮੁਲਾਜ਼ਮ ਆ ਜਿਹਨਾਂ ਨੂੰ ਤਨਖਾਹ ਨਹੀਂ?
ਮੁਲਾਜ਼ਮ ਸਾਡੇ ਪਾਸ ਦਸ ਮੁਲਾਜ਼ਮ ਹੈਗੇ ਆ, ਦਸਾਂ ਦੀ ਤਨਖਾਹ ਨਹੀਂ ਆ ਰਹੀ, ਦਸੇ ਤਿੰਨ ਦਿਨ ਹੋ ਗਏ ਛੁੱਟੀ ਤੇ ਆ।
ਮਤਲਬ ਕਿ ਜਿਹੜਾ ਕਿ ਨਸ਼ਾ ਛੁਡਾਊ ਕੇਂਦਰ ਦਸ ਮੁਲਾਜ਼ਮਾਂ ਦੇ ਸਿਰ 'ਤੇ ਹੈ?
ਨਸ਼ਾ ਛੁਡਾਊ ਸੈਂਟਰ ਜਿਹੜਾ ਦਸਾਂ ਮੁਲਾਜ਼ਮਾਂ ਦੇ ਸਿਰ ਤੇ ਆ, ਵਾਰਡ ਅਟੈਂਡੈਂਟਾਂ ਦੇ ਵੀ ਸਿਰ ਤੇ, ਕੁਛ ਸਟਾਫ ਨਰਸਾਂ ਵੀ ਹੈਗੀਆਂ ਵਾ, ਉਹਨਾਂ ਨੇ ਵੀ ਲਿਖ ਕੇ ਦੇਤਾ ਵਾ ਜਦ ਤੱਕ ਸਾਡੀ ਤਨਖਾਹ ਨਹੀਂ ਆਉਂਦੀ ਅਸੀਂ ਨਹੀਂ ਆਉਣਾ ਕੰਮ ਤੇ।
ਨਹੀਂ ਤਾਂ ਟੋਟਲ ਕਿੰਨੇ, ਮਤਲਬ ਕਿ ਕਹਿ ਲਓ ਕਿ ਪੇਸ਼ੈਂਟ ਕਿੰਨੇ ਅੰਦਰ?
ਪੇਸ਼ੈਂਟ ਅੰਦਰ ਤੀਹ ਪੇਸ਼ੈਂਟ ਆ ਜੀ, ਚਾਰ ਪੇਸ਼ੈਂਟ ਬਾਹਰ ਆ ਮੈਡੀਕਲ ਵਾਰਡ 'ਚ।
ਅੱਛਾ, ਤਾਂ ਕੋਈ ਡਾਕਟਰ ਆਉਂਦਾ?
ਡਾਕਟਰ ਆਉਂਦੇ ਆ, ਤਿੰਨ ਦਿਨ ਡਾਕਟਰ ਸੰਦੀਪ ਭੁੱਲ ਆਉਂਦੇ ਆ, ਤਿੰਨ ਦਿਨ ਡਾਕਟਰ ਅਮਨ ਸੂਦ ਆਉਂਦੇ ਆ, ਇੱਕ ਹੋਰ ਵੀ ਲੇਡੀਜ਼ ਡਾਕਟਰ ਹੈਗੇ ਜਲੰਧਰੋਂ ਆਉਂਦੇ ਆ।
ਮਤਲਬ ਕਿ ਕਹਿਣ ਦਾ ਮਤਲਬ ਕਿ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਕਿ ਨਸ਼ਾ ਖਤਮ ਕਰਨਾ, ਤਾਂ ਜੇ ਨਸ਼ਾ ਕਰਦੇ ਆ ਉਹ ਨਸ਼ਾ ਸੈਂਟਰ ਦੇ ਵਿੱਚ ਭੇਜਣੇ ਆ। ਜੇ ਤੁਸੀਂ ਕਹਿੰਦੇ ਕਿ ਤੁਹਾਨੂੰ ਤਨਖਾਹਾਂ ਨਹੀਂ ਮਿਲਦੀ ਹੈ, ਤਾਂ ਨਸ਼ਾ ਸੈਂਟਰ 'ਤੇ ਉਹ ਮਰੀ- ਮਰੀਜ਼ ਕਿਹਦੇ ਦੇ ਹਵਾਲੇ ਭੇਜੋਗੇ?
ਮਰੀਜ਼ ਇਸ ਟਾਈਮ 'ਤੇ ਜੀ ਇੱਕ ਸਟਾਫ ਨਰਸਿੰਗ ਜਿਹੜੇ ਹੈਗੇ ਕੰਪਨੀ ਵੱਲੋਂ ਆ, ਉਹਨਾਂ ਦੇ ਸਿਰ 'ਤੇ ਆ, ਜਾਂ ਪੰਜਾਬ ਪੁਲਿਸ ਦਾ ਮੁਲਾਜ਼ਮ ਆ ਉਹ ਜਿੰਦਾ ਖੋਲ੍ਹ ਰਿਹਾ ਵਾ ਜਾਂ ਸਟਾਫ ਨੂੰ ਦੇਖ ਰਿਹਾ ਵਾ। ਜਿਹੜੇ ਆਪਣੇ ਜਿਹੜੇ ਪੱਕੇ ਪੁਰਾਣੇ ਦਸ ਦਸ ਬਾਰਾਂ ਬਾਰਾਂ ਸਾਲਾਂ ਤੋਂ ਲੱਗੇ ਆ, ਉਹਨਾਂ ਨੂੰ ਤਨਖਾਹ ਨਾ ਮਿਲਣ ਕਰਕੇ ਉਹ ਇਸ ਟਾਈਮ ਛੁੱਟੀ 'ਤੇ ਆ।
ਨਹੀਂ, ਸਿਵਲ ਸਰਜਨ ਕੀ ਕਹਿ ਰਹੇ?
ਸਿਵਲ ਸਰਜਨ ਪਹਿਲਾਂ ਤਾਂ ਸਾਨੂੰ ਕੋਈ ਹੱਥ ਪੱਲਾ ਹੀ ਨਹੀਂ ਫੜਾਉਂਦੇ ਸੀ, ਔਰ ਕੱਲ੍ਹ ਉਹਨਾਂ ਨੇ ਕਿਹਾ ਵਾ ਕੋਈ ਨਹੀਂ ਤੁਹਾਡਾ ਕੰਮ ਕਰਾਉਂਦੇ ਆ। ਸਾਨੂੰ ਪੰਜ ਮਹੀਨੇ ਹੋ ਗਏ ਗੇੜੇ ਮਾਰਦੇ ਆ, ਏ ਸੀ ਐਸ ਮੈਡਮ ਵੱਲ ਭੇਜ ਦਿੰਦੇ ਆ ਅਤੇ ਡੀ ਸੀ ਸਾਹਿਬ ਵੱਲ ਵੀ ਜਾਂਦੇ ਆ। ਡੀ ਸੀ ਸਾਹਿਬ ਨੇ ਦੋ ਦਿਨ ਦਾ ਆਸ਼ਵਾਸਨ ਦਿੱਤਾ ਸੀ, ਦੋ ਦਿਨ ਬਾਅਦ ਤੁਹਾਡੀ ਤਨਖਾਹ ਪੈ ਜਾਊਗੀ। ਉਹ ਗੱਲ ਕਿਹਾ ਨੂੰ ਵੀ ਦਸ ਦਿਨ ਹੋ ਗਏ ਆ।
ਕਿੰਨੇ ਮਹੀਨੇ ਦੀ ਤਨਖਾਹ ਜਿਹੜੀ ਤੁਹਾਨੂੰ ਪਈ ਨੇ?
ਪੰਜਾਂ ਮਹੀਨਿਆਂ ਦੀ ਤਨਖਾਹ ਜੀ।
ਮਤਲਬ ਕਿ ਪੰਜ ਮਹੀਨੇ ਦੀ ਤਨਖਾਹ ਮੁਲਾਜ਼ਮ ਨੂੰ ਨਾ- ਨਾ ਦੇ ਕੇ ਕਿਤੇ ਨਾ ਕਿਤੇ ਧੱਕਾ ਤਾਂ ਹੋ ਰਿਹਾ ਮੁਲਾਜ਼ਮ ਵਰਗ ਨੂੰ।
ਧੱਕਾ ਸਾਡੇ ਨਾਲ ਹੀ ਹੋ ਰਿਹਾ ਵਾ, ਬਾਕੀਆਂ ਤੇ ਸਾਰਿਆਂ ਨੂੰ ਮਿਲੀ ਜਾ ਰਹੀਆਂ ਵਾ। ਜੇ ਕੋਈ ਸਿਵਲ ਸਰਜਨ ਨੂੰ ਤਨਖਾਹ ਨਹੀਂ ਮਿਲਦੀ, ਅਗਲੇ ਤੇ ਕੇਸ ਕਰਕੇ ਲੈ ਲੂਗੇ। ਅਸੀਂ ਕਿੱਥੋਂ ਕੇਸ ਕਰੀਏ, ਕਿੱਥੋਂ ਪੈਸੇ ਲਈਏ ਵਕੀਲਾਂ ਨੂੰ ਦੇਣ ਲਈ?
ਤਾਂ ਤੁਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਸਾਡੀ ਤਨਖਾਹ ਦਵਾਈ ਜਾਵੇ, ਸਾਡੇ ਨਾਲ ਇਨਸਾਫ ਕਰਾਇਆ ਜਾਵੇ। ਮੰਤਰੀ ਸਾਹਿਬ ਆਏ ਸੀਗੇ, ਉਹਨਾਂ ਨੇ ਆਸ਼ਵਾਸਨ ਦਿੱਤਾ ਸੀਗਾ ਤੁਹਾਡੀਆਂ ਤਨਖਾਹਾਂ ਤੁਹਾਨੂੰ ਮਿਲ ਜੂਗੀਆਂ, ਤੁਹਾਨੂੰ ਪੱਕੇ ਵੀ ਕੀਤਾ ਜਾਊਗਾ। ਪੱਕੇ ਤੇ ਕੀ ਕਰਨਾ, ਸਾਡੀਆਂ ਜਿਹੜੀਆਂ ਆਪਣੀਆਂ ਤਨਖਾਹ ਉਹ ਵੀ ਸਾਨੂੰ ਦਰ ਦਰ ਧੱਕੇ ਖਾ ਰਹੇ ਖਾਣੇ ਪੈ ਰਹੇ।
ਨਸ਼ੇ ਦੇ ਸੌਦਾਗਰਾਂ ਤੇ ਪੰਜਾਬ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਹੁਣ ਤਾਜ਼ਾ ਮਾਮਲਾ ਜਲੰਧਰ ਵਿੱਚੋਂ ਸਾਹਮਣੇ ਆਇਆ, ਜਿੱਥੇ ਇੱਕ ਢਾਬੇ ਤੇ ਪੀਲਾ ਪੰਜਾ ਚਲਾ ਕੇ ਵੱਡੀ ਕਾਰਵਾਈ ਕੀਤੀ ਗਈ ਹੈ। ਮਿਲੀ ਜਾਣਕਾਰੀ ਮੁਤਾਬਿਕ ਜਲੰਧਰ ਦੇ ਕਾਜ਼ੀ ਮੰਡੀ ਦੇ ਨੇੜਲੇ ਇਲਾਕੇ ਵਿੱਚ ਬੁਲਡੋਜ਼ਰ ਐਕਸ਼ਨ ਵੇਖਣ ਨੂੰ ਮਿਲਿਆ। ਜੀ ਹਾਂ, ਮੌਕੇ ਉੱਤੇ ਹੀ ਸਵੇਰ ਤੋਂ ਵੱਡੀ ਗਿਣਤੀ ਵਿੱਚ ਪੁਲਿਸ ਦੀ ਤਾਇਨਾਤੀ ਕੀਤੀ ਗਈ ਹੈ, ਜਿਸ ਤੋਂ ਬਾਅਦ ਮੌਕੇ ਉੱਤੇ ਪਹੁੰਚੀਆਂ ਜੇਸੀਬੀ ਦੀਆਂ ਮਸ਼ੀਨਾਂ ਦੀ ਮਦਦ ਨਾਲ ਇੱਕ ਢਾਬਾ ਵੀ ਢਾਹ ਦਿੱਤਾ ਗਿਆ ਹੈ। ਮੌਕੇ ਉੱਤੇ ਮੌਜੂਦ ਪੁਲਿਸ ਅਧਿਕਾਰੀਆਂ ਮੁਤਾਬਿਕ ਇਹ ਢਾਬਾ ਇੱਕ ਧਰਮਿੰਦਰ ਨਾਮੀ ਅਪਰਾਧਕ ਪਿਛੋਕੜ ਵਾਲੇ ਵਿਅਕਤੀ ਦਾ ਹੈ, ਜਿਸ ਤੇ ਨਸ਼ੇ ਨਾਲ ਸੰਬੰਧਿਤ ਕਈ ਮਾਮਲੇ ਵੀ ਦਰਜ ਨੇ। ਪੁਲਿਸ ਮੁਤਾਬਿਕ ਇੱਕ ਵਿਅਕਤੀ ਤੇ ਇੱਕ ਪਰਚਾ ਪੁਲਿਸ ਤੇ ਹਮਲਾ ਕਰਨ ਦਾ ਵੀ ਮਾਮਲਾ ਦਰਜ ਕੀਤਾ ਹੋਇਆ ਹੈ। ਅੱਜ ਪੁਲਿਸ ਵੱਲੋਂ ਜਲੰਧਰ ਨਗਰ ਨਿਗਮ ਦੀ ਮਦਦ ਨਾਲ ਢਾਬੇ ਤੇ ਪੀਲਾ ਪੰਜਾ ਚਲਾ ਦਿੱਤਾ ਗਿਆ ਹੈ। ਹਾਲਾਂਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਨਗਰ ਨਿਗਮ ਨਾਲ ਮਿਲ ਕੇ ਸਾਂਝੀ ਪ੍ਰੈਸ ਕਾਨਫਰੰਸ ਕਰਾਂਗੇ, ਜਿਸ ਤੋਂ ਬਾਅਦ ਹੋਰ ਵੇਰਵੇ ਵੀ ਸਾਂਝੇ ਕੀਤੇ ਜਾਣਗੇ। ਜ਼ਿਕਰਯੋਗ ਹੈ, ਪੱਚੀ ਜਨਵਰੀ ਨੂੰ ਜਲੰਧਰ 'ਚ ਛਾਪੇਮਾਰੀ ਕਰਨ ਗਈ ਜਲੰਧਰ ਕਮਿਸ਼ਨਰੇਟ ਪੁਲਿਸ ਤੇ ਸੀਆਈਏ ਦੇ ਸਟਾਫ ਦੀ ਟੀਮ ਤੇ ਗੋਲੀ ਚਲਾਉਣ ਵਾਲੇ ਧਰਮਿੰਦਰ ਦੇ ਢਾਬੇ ਤੇ ਪੁਲਿਸ ਨੇ ਅੱਜ ਬੁਲਡੋਜ਼ਰ ਚਲਾ ਦਿੱਤਾ ਹੈ। ਆਰੋਪੀ ਨੂੰ ਸੀਆਈਏ ਪੁਲਿਸ ਪਾਰਟੀ ਨੇ ਘਟਨਾ ਤੋਂ ਕੁਝ ਦਿਨ ਬਾਅਦ ਹੀ ਗ੍ਰਿਫਤਾਰ ਕਰ ਲਿਆ ਸੀ, ਜਿਸ ਦੇ ਖਿਲਾਫ ਥਾਣਾ ਰਾਮਾ ਮੰਡੀ ਵਿੱਚ ਧਾਰਾ ਦੋ ਸੌ ਇੱਕੀ, ਇੱਕ ਸੌ ਬੱਤੀ, ਇੱਕ ਸੌ ਨੌ ਬੀ ਐਨ ਐਸ ਅਤੇ ਅਸਲਾ ਐਕਟ ਦੀਆਂ ਧਾਰਾਵਾਂ ਪੱਚੀ, ਸਤਾਈ, ਚੁਰੰਜਾ, ਉਨਾਹਠ ਤਹਿਤ ਕੇਸ ਦਰਜ ਕੀਤਾ ਗਿਆ ਹੈ। ਆਰੋਪੀਆਂ ਨੇ ਪੁਲਿਸ ਦੀ ਪਾਰਟੀ ਤੇ ਕਈ ਗੋਲੀਆਂ ਚਲਾਈਆਂ ਸਨ। ਇਸ ਘਟਨਾ ਵਿੱਚ ਕਿਸੇ ਆਰੋਪੀ ਨੂੰ ਗੋਲੀ ਨਹੀਂ ਲੱਗੀ ਹੈ, ਪਰ ਦੋ ਆਰੋਪੀ ਜ਼ਖਮੀ ਹੋ ਗਏ ਨੇ। ਮਾਮਲੇ ਵਿੱਚ ਨੌ ਆਰੋਪੀਆਂ ਦੇ ਨਾਮ ਵੀ ਸ਼ਾਮਿਲ ਨੇ। ਸੀਆਈਏ ਸਟਾਫ ਦੇ ਮੁਲਾਜ਼ਮ ਏਐਸਆਈ ਗੁਰਵਿੰਦਰ ਸਿੰਘ ਦੇ ਬਿਆਨਾਂ ਤੇ ਧਰਮਿੰਦਰ ਪੁੱਤਰ ਮੋਹਨ ਲਾਲ ਵਾਸੀ ਰਾਮਾ ਮੰਡੀ ਦੇ ਬਲਦੇਵ ਨਗਰ, ਸ਼ੇਖਰ ਪੁੱਤਰ ਮੋਹਨ ਲਾਲ, ਆਕਾਸ਼ ਹੋਤਾ ਉਰਫ ਕਾਲੂ ਵਾਸੀ ਲੰਬਾ ਪਿੰਡ, ਕਰਨ ਕੁਮਾਰ ਵਾਸੀ ਧਨਕੀਆਂ ਮੁਹੱਲਾ, ਰਵੀ ਕੁਮਾਰ ਪੁੱਤਰ ਰਜਿੰਦਰ ਕੁਮਾਰ ਵਾਸੀ ਮੁਹੱਲਾ ਬਲਦੇਵ ਨਗਰ, ਮਨੀਸ਼ ਪੁੱਤਰ ਵਿਕਰਮ ਵਾਸੀ ਵਿਨੇ ਨਗਰ ਸ਼ੀਸ਼ੀਆ, ਰਿਤਾਈ ਮੱਠੂ ਵਾਸੀ ਬਲਦੇਵ ਨਗਰ ਅਤੇ ਹੋਰ ਅਣਪਛਾਤੇ ਵਿਅਕਤੀਆਂ ਖਿਲਾਫ ਕੇਸ ਦਰਜ ਕੀਤਾ ਗਿਆ ਹੈ। ਇਸ ਮਾਮਲੇ ਵਿੱਚ ਧਰਮਿੰਦਰ ਮੁੱਖ ਆਰੋਪੀ ਸੀ, ਜਿਸ ਦੇ ਚੱਲਦਿਆਂ ਸਿਟੀ ਪੁਲਿਸ ਦੀ ਟੀਮ ਨੇ ਉਸ ਦੇ ਖਿਲਾਫ ਵੀ ਇਹ ਕਾਰਵਾਈ ਕੀਤੀ ਹੈ।
ਦੱਸ ਦਈਏ, ਸੀਆਈਏ ਸਟਾਫ ਦੇ ਏਐਸਆਈ ਗੁਰਵਿੰਦਰ ਸਿੰਘ ਦੱਸਿਆ ਕਿ ਸਾਥੀ ਏਐਸਆਈ ਬਲਕਾਰ ਸਿੰਘ ਅਤੇ ਹੋਰ ਕਰਮਚਾਰੀ ਛਾਪੇਮਾਰੀ ਲਈ ਗਏ ਹੋਏ ਸਨ। ਇਹ ਛਾਪੇਮਾਰੀ ਭਾਰਗਵ ਕੈਂਪ ਥਾਣੇ ਵਿੱਚ ਦਰਜ ਅਸਲਾ ਐਕਟ the F I R ਦੇ ਸਬੰਧ ਵਿੱਚ ਕੀਤੀ ਗਈ ਸੀ। ਟੀਮ ਜਦੋਂ ਇਸ ਸੰਬੰਧੀ ਛਾਪੇਮਾਰੀ ਕਰਨ ਪੁੱਜੀ ਤਾਂ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ ਗਿਆ। ਪੁਲਿਸ ਪਾਰਟੀ ਨੂੰ ਵੇਖ ਕੇ ਆਰੋਪੀਆਂ ਨੇ ਉਹਨਾਂ ਨੂੰ ਚਾਰੋਂ ਪਾਸੋਂ ਘੇਰ ਲਿਆ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਮੁਲਾਜ਼ਮਾਂ ਨੇ ਹੈੱਡ ਕਾਂਸਟੇਬਲ ਲਲਿਤ ਕੁਮਾਰ ਤੇ ਲੋਹੇ ਦੀ ਰਾਡ ਨਾਲ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਮੁਲਾਜ਼ਮ ਗੰਭੀਰ ਜ਼ਖਮੀ ਹੋ ਗਿਆ ਸੀ। ਲੋਕਾਂ ਦਾ ਇਕੱਠ ਹੁੰਦੇ ਦੇਖ ਕੇ ਮੁਲਜ਼ਮ ਹਥਿਆਰਾਂ ਸਮੇਤ ਮੌਕੇ ਤੋਂ ਫਰਾਰ ਹੋ ਗਏ।
ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।